ਤਤ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ ਹਾਜ਼ਰ ਹਾਂ ਜੀ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ ਉਮੀਦ ਹੈ ਇਹ ਕਹਾਣੀ ਤੁਸੀਂ ਜਰੂਰ ਸੁਣੋਗੇ ਤੇ ਜਰੂਰ ਇਸ ਤੇ ਤੁਹਾਨੂੰ ਪਸੰਦ ਵੀ ਆਏਗੀ ਤਾਂ ਸ਼ੁਰੂ ਕਰਦੇ ਹਾਂ ਭਜਨ ਵੀਰੇ ਕੱਲ ਨੂੰ ਆਪਣੇ ਦੇਵ ਲਈ ਕੁੜੀ ਵੇਖਣ ਜਾਣਾ ਹੈ ਤੈਨੂੰ ਵੀ ਜਾਣਾ ਪਏਗਾ ਸਾਡੇ ਨਾਲ ਕੁੜੀ ਐਮ ਐ ਪੀ ਐਚ ਡੀ ਹੈ ਰੰਗ ਥੋੜਾ ਸਾਵਲਾ ਹੈ ਮੈਂ ਸੁਣਿਆ ਹੈ ਬਹੁਤ ਸਮਝਦਾਰ ਤੇ ਸੁਸ਼ੀਲ ਹੈ ਮੈਂ ਕਿਹਾ ਤੁਸੀਂ ਜਾਓ ਆਪਣੇ ਨਾਲ ਦੇਵ ਨੂੰ ਲੈ ਜਾਓ ਉਹ ਕਹਿੰਦਾ ਨਹੀਂ ਦੇਵ ਤਾਂ ਬਾਅਦ ਵਿੱਚ ਜਾਏਗਾ ਪਰ ਤੈਨੂੰ ਸਾਡੇ ਨਾਲ ਚੱਲਣਾ ਪਏਗਾ ਮੇਰੇ ਦੋਸਤ ਰਾਜਵੀਰ ਨੇ ਮੈਨੂੰ ਕਿਹਾ ਅਤੇ ਮੈਂ ਮਨਾ ਵੀ ਨਹੀਂ ਕਰ ਸਕਿਆ ਉੱਥੇ ਪਹੁੰਚਣ ਤੇ ਸਾਡਾ ਬਹੁਤ ਵਧੀਆ ਸਵਾਗਤ ਹੋਇਆ ਕਈ ਪ੍ਰਕਾਰ ਦੀਆਂ ਮਠਿਆਈਆਂ ਨਮਕੀਨ ਫਲ ਪਰੋਸੇ ਗਏ ਕੁੜੀ ਸੱਚਮੁੱਚ ਬਹੁਤ ਹੀ ਸਮਝਦਾਰ ਅਤੇ ਬੁੱਧੀਮਾਨ ਸੀ ਫਿਰ ਸ਼ੁਰੂ ਹੋਇਆ ਕੁੜੀ ਦਾ ਇੰਟਰਵਿਊ ਰੂਪੀ ਡਰਾਮਾ ਪ੍ਰਸ਼ਨਾਂ ਦੀ ਝੜੀ ਲਗਾ ਦਿੱਤੀ ਖਾਣਾ ਬਣਾ ਲੈਂਦੀ ਹੈ ਜੀ ਆਂਟੀ ਥੋੜਾ ਬਹੁਤਾ ਬਣਾ ਲੈਂਦੀ ਆ ਐਮਏ ਵਿੱਚ ਕਿੰਨੇ ਪ੍ਰਤੀਸ਼ਤ ਨੰਬਰ ਆਏ ਸੀ ਜੀ ਉਹਨਾਂ ਦਿਨਾਂ ਵਿੱਚ ਮੇਰੀ ਮੰਮੀ ਬਿਮਾਰ ਸੀ ਪੜ੍ਹਾਈ ਲਈ ਜ਼ਿਆਦਾ ਸਮਾਂ ਨਹੀਂ ਨਿਕਲ ਸਕਿਆ 65% ਆਏ ਸੀ ਗੱਲਾਂ ਪੁੱਛਦੇ ਪੁੱਛਦੇ ਇੱਕ ਬਹੁਤ ਹੀ ਚੁਭਵਾ ਜਿਹਾ ਪ੍ਰਸ਼ਨ ਪੁੱਛ ਲਿਆ ਕਿ ਤੂੰ ਕੱਪੜੇ ਕਿਵਚੇ ਪਾਉਂਦੀ ਐ ਇਹ ਸੁਣ ਕੇ ਕੁੜੀ ਦੇ ਚਿਹਰੇ ਤੇ ਬਹੁਤ ਕਠੋਰ ਭਾਵ ਉੱਭਰ ਆਏ ਸੀ ਪਰ ਸੰਸਕਾਰ ਵਸ ਚੁੱਪ ਰਹਿ ਗਈ ਵਾਪਸ ਆਉਂਦੇ ਸਮੇ ਕੁੜੀ ਦੇ ਪਾਪਾ ਦਰਵਾਜ਼ੇ ਤੇ ਹੱਥ ਜੋੜ ਕੇ ਖੜੇ ਸੀ ਅੱਗੇ ਦੀ ਗੱਲ ਦੇਵਤੇ ਛੱਡ ਕੇ ਸਾਰੇ ਵਾਪਸ ਆ ਗਏ ਕਾਰ ਵਿੱਚ ਬੈਠਦੇ ਹੀ ਭਾਬੀ ਕਹਿੰਦੀ ਨਾਤਾ ਰੰਗ ਹੈ ਨਾ ਰੂਪ ਹੈ ਮਾਸਟਰ ਦੀ ਧੀ ਹੈ ਕੀ ਦੇਣਗੇ ਕੱਲ ਫੋਨ ਕਰਕੇ ਜਵਾਬ ਦੇ ਦਿਆ ਜੀ ਮੇਰਾ ਇਹ ਸੁਣ ਕੇ ਮਨ ਰੋ ਉੱਠਿਆ ਇਹ ਸਭ ਤਾਂ ਪਹਿਲਾਂ ਹੀ ਪਤਾ ਸੀ ਫਿਰ ਕਿਉਂ ਕਿਸੇ ਦਾ ਸਮਾਂ ਤੇ ਪੈਸਾ ਬਰਬਾਦ ਕੀਤਾ ਕਿਉਂ ਇਸ ਤਰ੍ਹਾਂ ਕਿਸੇ ਕੁੜੀ ਦਾ ਦਿਲ ਤੋੜਿਆ ਮੈਨੂੰ ਸ਼ਰਮ ਮਹਿਸੂਸ ਹੋ ਰਹੀ ਸੀ ਆਪਣੇ ਸਮਾਜ ਅਤੇ ਉਸਦੇ ਪੈਮਾਨੇ ਤੇ ਇਸ ਸੁੰਦਰਤਾ ਨੂੰ ਰੰਗ ਨਾਲ ਦੇਖਿਆ ਜਾਂਦਾ ਹੈ ਸਿੱਖਿਆ ਨੂੰ ਅੰਕਾਂ ਨਾਲ ਦੇਖਿਆ ਜਾਂਦਾ ਹੈ ਤੇ ਰਿਸ਼ਤਾ ਤਨਖਾਹ ਨੂੰ ਦੇਖ ਕੇ ਹੀ ਕੀਤਾ ਜਾਂਦਾ ਹੈ ਕਿਉਂ ਸਾਡੇ ਲੋਕਾਂ ਦੀ ਸੋਚ ਐਨੀ ਛੋਟੀ ਹੋ ਗਈ ਹੈ ਕਿ ਕਿਸੇ ਦਾ ਦਿਲ ਤੇ ਇੱਜ਼ਤ ਕੋਈ ਮਾਇਨੇ ਹੀ ਨਹੀਂ ਰੱਖਦੀ ਤਾਂ ਦੋਸਤੋ ਏਸੀ ਆਪਣੀ ਛੋਟੀ ਜਹੀ ਕਹਾਣੀ ਇਸ ਬਾਰੇ ਤੁਹਾਡੇ ਕੀ ਵਿਚਾਰਾਂ ਕਮੈਂਟ ਕਰਕੇ ਜ਼ਰੂਰ ਦੱਸਣਾ جے ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਕਹਾਣੀ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ